ਸੋ ਹਾਂਜੀ ਸਟੂਡੈਂਟਸ, ਅੱਜ ਆਪਾਂ ਲੈ ਕੇ ਆ ਚੁੱਕੇ ਹਾਂ 12th class ਦੇ ਲਈ geography ਸਤੰਬਰ ਦਾ ਪੇਪਰ। ਸੋ ਵਿਸ਼ਾ ਭੂਗੋਲ ਦਾ ਇਹ ਪੇਪਰ ਹੈਗਾ। ਸੋ 12ਵੀਂ ਜਮਾਤ ਦਾ ਸਮਾਂ 3 ਘੰਟੇ ਤੇ ਕੁੱਲ ਅੰਕ 80 ਨੇ। ਸਤੰਬਰ ਪ੍ਰੀਖਿਆ ਦਾ ਇਹ ਪੇਪਰ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਪੇਪਰ ਹੈ ਤੁਹਾਡੇ ਪੇਪਰ ਦੀ ਤਿਆਰੀ। ਸੋ ਆਪਾਂ ਇਹ ਸਾਰਾ ਤੁਹਾਨੂੰ ਸੋਲਵ ਕਰਕੇ ਪੂਰਾ ਸਮਝਾਉਣੇ ਕਿਵੇਂ ਕਰਨਾ ਤੁਸੀਂ। ਜਿਵੇਂ ਸਭ ਤੋਂ ਪਹਿਲਾਂ ਭਾਗ ਏ ਹੈ ਜੋ ਤੁਹਾਡਾ ਇੱਕ ਅੰਕ ਵਾਲੇ ਪ੍ਰਸ਼ਨ ਹੋਣਗੇ, ਟੋਟਲ 14 ਕੁਐਸਚਨ ਨੇ। ਜਿਵੇਂ ਸਭ ਤੋਂ ਪਹਿਲਾਂ MCQ ਆਉਣਗੇ, ਫਿਰ ਤੁਹਾਡੇ ਖਾਲੀ ਥਾਂ ਆ ਜਾਣਗੇ ਸਹੀ ਗਲਤ। ਜਿਵੇਂ ਸਭ ਤੋਂ ਪਹਿਲਾ ਪ੍ਰਸ਼ਨ ਆ ਤੁਹਾਡਾ, ਭੂਗੋਲ ਸ਼ਬਦ ਸਭ ਤੋਂ ਪਹਿਲਾਂ ਕਿਸ ਨੇ ਵਰਤਿਆ ਸੀ? ਸੋ ਇਹ ਇੱਕ MCQ question ਆ। ਸੋ ਇਸ ਦਾ ਜਿਹੜਾ ਰਾਈਟ ਆਨਸਰ ਆਊਗਾ ਉਹ ਆਜੂ ਤੁਹਾਡਾ ਇਰੈਟੋਸਥੀਨੀਜ਼ ਨੇ। ਸੋ ਇੱਥੇ ਆਪਸ਼ਨ ਦਿੱਤੀ ਹੋਊਗੀ ਤੁਹਾਡੀ, ਬੀ ਆਪਸ਼ਨ ਇਸ ਦਾ ਰਾਈਟ ਆਨਸਰ ਆ ਜਾਊਗਾ। ਤੇ ਸੈਕੰਡ ਕੁਐਸਚਨ ਹੈ, ਮਨੁੱਖੀ ਭੂਗੋਲ ਦਾ ਮੁੱਖ ਅਧਿਐਨ ਕਿਸ ਨਾਲ ਸੰਬੰਧਿਤ ਹੈ? ਸੋ ਮਨੁੱਖੀ ਭੂਗੋਲ ਦਾ ਮੁੱਖ ਅਧਿਐਨ ਮਨੁੱਖ ਅਤੇ ਵਾਤਾਵਰਣ ਦੇ ਸੰਬੰਧਾਂ ਨਾਲ ਹੁੰਦਾ ਹੈ। ਤੇ ਨੈਕਸਟ ਆ ਤੁਹਾਡਾ, ਮਨੁੱਖੀ ਸਮਾਜ ਦੇ ਵਿਕਾਸ ਦੀ ਪਹਿਲੀ ਪੜਾਅ ਨੂੰ ਡੈਸ਼ ਯੁੱਗ ਕਿਹਾ ਜਾਂਦਾ ਹੈ। ਸੋ ਆ ਜਾਊਗਾ ਸ਼ਿਕਾਰ ਸੰਗ੍ਰਹਿ ਯੁੱਗ। ਤੇ ਫੋਰਥ ਆ ਤੁਹਾਡਾ, ਉਦਯੋਗਿਕ ਕ੍ਰਾਂਤੀ ਡੈਸ਼ ਸਦੀ ਵਿੱਚ ਆਈ ਸੀ। ਸੋ ਉਦਯੋਗਿਕ ਕ੍ਰਾਂਤੀ 18ਵੀਂ ਸਦੀ ਵਿੱਚ ਆਈ ਸੀ। ਟਰੂ ਐਂਡ ਫਾਲਸ ਆ ਗਿਆ। ਨੈਕਸਟ ਤੁਹਾਡਾ, ਆਬਾਦੀ ਸੰਘਣਾਪਣ ਦਾ ਮਤਲਬ ਪ੍ਰਤੀ ਵਰਗ ਕਿਲੋਮੀਟਰ ਲੋਕਾਂ ਦੀ ਗਿਣਤੀ ਹੈ, ਸਹੀ ਜਾਂ ਗਲਤ? ਸੋ ਸਹੀ ਹੈ ਜੀ ਇਸਦਾ। ਹਿਮਾਲਿਆ ਭਾਰਤ ਦਾ ਸਭ ਤੋਂ ਪੁਰਾਣਾ ਪਹਾੜ ਹੈ। ਸੋ ਆਜੂ ਗਲਤ। ਹਿਮਾਲਿਆ ਸਭ ਤੋਂ ਨਵਾਂ ਪਹਾੜ ਹੈ, ਸਭ ਤੋਂ ਪੁਰਾਣਾ ਨਹੀਂ। ਸੋ ਸਭ ਤੋਂ ਪੁਰਾਣਾ ਹੋ ਸਕਦਾ ਅਰਾਵਲੀ ਪਰਬਤ। ਤੇ ਨੈਕਸਟ ਆਜੂ 7 ਤੁਹਾਡਾ, ਮਨੁੱਖੀ ਵਿਕਾਸ ਸੂਚਕ HDI ਦਾ ਆਕਾਰ ਕੀ ਹੈ? ਸੋ ਮਨੁੱਖੀ ਵਿਕਾਸ ਸੂਚਕਾਂਕ HDI ਦਾ ਆਧਾਰ ਹੈ ਸਿੱਖਿਆ, ਆਮਦਨ ਅਤੇ ਆਯੂ। ਤੇ 8th ਆਜੂ, ਆਰਥਿਕ ਭੂਗੋਲ ਕਿਸ ਦਾ ਵਿਸ਼ਾ ਹੈ? ਸੋ ਆਰਥਿਕ ਭੂਗੋਲ ਦਾ ਵਿਸ਼ਾ ਹੈਗਾ ਉਤਪਾਦਨ, ਵੰਡ ਅਤੇ ਖਪਤ ਨਾਲ ਸੰਬੰਧਿਤ ਗਤੀਵਿਧੀਆਂ। ਤੇ ਮਨੁੱਖੀ ਸਮਾਜ ਦਾ ਕਿਹੜਾ ਪੜਾਅ ਸੂਚਨਾ ਯੁੱਗ ਕਿਹਾ ਜਾਂਦਾ ਹੈ? ਸੋ 9th ਦਾ ਆ ਜਾਊਗਾ ਆਨਸਰ ਆਧੁਨਿਕ ਯੁੱਗ ਨੂੰ ਕਿਹਾ ਜਾਂਦਾ ਹੈਗਾ। ਤੇ ਸਹਾਰਾ ਰੇਗਿਸਤਾਨ ਕਿਸ ਮਹਾਦੀਪ ਵਿੱਚ ਸਥਿਤ ਹੈ? ਸੋ ਅਫਰੀਕਾ ਮਹਾਦੀਪ ਵਿੱਚ ਸਥਿਤ ਹੈਗਾ। ਦੁਨੀਆ ਵਿੱਚ ਸਭ ਤੋਂ ਵੱਧ ਆਬਾਦੀ ਵਾਲਾ ਦੇਸ਼ ਕਿਹੜਾ ਹੈਗਾ? ਸੋ ਚੀਨ ਆਜੂ ਇਸਦਾ। ਭਾਰਤ ਵਿੱਚ ਸਭ ਤੋਂ ਆਬਾਦੀ ਵਾਲਾ ਰਾਜ ਕਿਹੜਾ ਹੈ? ਸੋ ਆਜੂ ਉੱਤਰ ਪ੍ਰਦੇਸ਼। ਤੇ 13ਵਾਂ ਕੁਐਸਚਨ ਆ ਤੁਹਾਡਾ, ਭੂਗੋਲ ਮਨੁੱਖ ਅਤੇ ਵਾਤਾਵਰਨ ਦਾ ਵਿਗਿਆਨ ਇਹ ਕਿਹੜੇ ਵਿਦਵਾਨ ਨੇ ਕਿਹਾ ਸੀ? ਸੋ ਐਲਨ ਸੈਂਪਲ ਨੇ ਕਿਹਾ ਸੀਗਾ। ਇਹਨੂੰ ਆਪਾਂ ਐਲਜੀ ਵੀ ਕਹਿੰਦੇ ਆ। ਤੇ 14th ਆਜੂ ਤੁਹਾਡਾ, ਕੁਦਰਤੀ ਸੰਸਾਧਨਾਂ ਦੇ ਦੋ ਪ੍ਰਕਾਰਾਂ ਦੇ ਨਾਮ ਲਿਖੋ। ਸੋ ਕੁਦਰਤੀ ਸੰਸਾਧਨਾਂ ਦੇ ਦੋ ਪ੍ਰਕਾਰ ਹਨ, ਨਵੀਨੀਕਰਨਯੋਗ ਅਤੇ ਅਨਵੀਨੀਕਰਨਯੋਗ, ਰੀਨਿਊਏਬਲ ਅਤੇ ਨਾਨ ਰੀਨਿਊਏਬਲ।
ਫਿਰ ਅੱਜ ਤੁਹਾਡਾ ਭਾਗ ਬੀ, 2 ਅੰਕਾਂ ਵਾਲੇ ਪ੍ਰਸ਼ਨ ਨੇ, 8 ਪ੍ਰਸ਼ਨ ਨੇ, 16 ਅੰਕਾਂ ਦੇ ਨੇ। ਜਿਵੇਂ ਸਭ ਤੋਂ ਪਹਿਲਾਂ ਹੈਗਾ, ਭੂਗੋਲ ਦੀ ਪਰਿਭਾਸ਼ਾ ਦਿਓ। ਸੋ ਇਹ ਇੰਪੋਰਟੈਂਟ ਕੁਐਸਚਨ ਨੇ ਤੁਹਾਡੇ। ਜਿਵੇਂ ਭੂਗੋਲ ਉਹ ਵਿਗਿਆਨ ਜਿਸ ਵਿੱਚ ਧਰਤੀ ਦੀ ਸਤ੍ਹਾ, ਕੁਦਰਤੀ ਸਰੂਪ, ਵਾਤਾਵਰਨ, ਜਲਵਾਯੂ ਅਤੇ ਮਨੁੱਖੀ ਗਤੀਵਿਧੀਆਂ ਦਾ ਅਧਿਐਨ ਕੀਤਾ ਜਾਂਦਾ। ਇਹ ਵਿਗਿਆਨ ਧਰਤੀ ਅਤੇ ਮਨੁੱਖ ਦੇ ਆਪਸੀ ਸੰਬੰਧਾਂ ਨੂੰ ਸਮਝਾਉਂਦਾ ਹੈ। ਤੇ 16ਵਾਂ, ਮਨੁੱਖੀ ਭੂਗੋਲ ਦੇ ਦੋ ਵਿਸ਼ਿਆਂ ਬਾਰੇ ਦੱਸੋ। ਸੋ ਮਨੁੱਖੀ ਭੂਗੋਲ ਮਨੁੱਖ ਅਤੇ ਵਾਤਾਵਰਨ ਦੇ ਆਪਸੀ ਸੰਬੰਧਾਂ ਦਾ ਅਧਿਐਨ ਕਰਦਾ। ਇਸ ਵਿੱਚ ਆਬਾਦੀ ਦਾ ਅਧਿਐਨ ਅਤੇ ਆਰਥਿਕ ਗਤੀਵਿਧੀਆਂ ਦੋ ਮਹੱਤਵਪੂਰਨ ਵਿਸ਼ੇ ਹਨ। ਤੇ ਨੈਕਸਟ ਅੱਜ ਤੁਹਾਡਾ, ਵਾਤਾਵਰਨ ਦਾ ਅਰਥ ਕੀ ਹੈ? ਸੋ ਵਾਤਾਵਰਨ ਨਾਲ ਭੂਮੀ, ਜਲ, ਹਵਾ, ਪੌਦੇ, ਜੀਵ ਜੰਤੂ ਅਤੇ ਮਨੁੱਖੀ ਗਤੀਵਿਧੀਆਂ ਮਿਲ ਕੇ ਬਣੇ ਜੀਵਨ ਚੱਕਰ ਦਾ ਸੰਦਰਭ ਹੈ। ਇਹ ਉਹ ਪ੍ਰਣਾਲੀ ਹੈ ਜਿਸ ਨਾਲ ਮਨੁੱਖੀ ਜੀਵਨ ਸਿੱਧੇ ਤੌਰ 'ਤੇ ਜੁੜਿਆ ਹੈ। ਤੇ ਤੁਹਾਡਾ ਨੈਕਸਟ ਆ ਜੋ 18ਵਾਂ ਕੁਐਸਚਨ, ਆਬਾਦੀ ਦੀ ਭੂਗੋਲਿਕ ਵਿਤਰਨ ਨੂੰ ਪ੍ਰਭਾਵਿਤ ਕਰਨ ਵਾਲੇ ਦੋ ਕਾਰਨ ਲਿਖੋ। ਸੋ ਆਬਾਦੀ ਦਾ ਵਿਤਰਨ ਕੁਦਰਤੀ ਕਾਰਕਾਂ ਜਿਵੇਂ ਜਲਵਾਯੂ, ਭੂ-ਕਿਰਤੀ, ਜਲ ਸਰੋਤਾਂ ਅਤੇ ਆਰਥਿਕ ਕਾਰਕਾਂ ਜਿਵੇਂ ਉਦਯੋਗ ਤੇ ਆਵਾਜਾਈ ਤੋਂ ਪ੍ਰਭਾਵਿਤ ਹੁੰਦਾ ਹੈ। ਤੇ 19ਵਾਂ ਕੁਐਸਚਨ, ਉਦਯੋਗਿਕ ਕ੍ਰਾਂਤੀ ਦੇ ਕੋਈ ਦੋ ਪ੍ਰਭਾਵ ਦੱਸੋ। ਸੋ ਅੱਜ ਉਦਯੋਗਿਕ ਕ੍ਰਾਂਤੀ ਨਾਲ ਉਤਪਾਦਨ ਦੇ ਆਧੁਨਿਕ ਢੰਗ ਵਿਕਸਿਤ ਹੋਏ ਅਤੇ ਨਵੇਂ ਮਸ਼ੀਨੀ ਉਪਕਰਨ ਆਏ। ਇਸ ਨਾਲ ਸ਼ਹਿਰੀਕਰਨ ਵਧਿਆ ਅਤੇ ਆਰਥਿਕ ਜੀਵਨ ਵਿੱਚ ਵੱਡਾ ਬਦਲਾਅ ਆਇਆ। ਤੇ 20ਵਾਂ ਅੱਜ ਤੁਹਾਡਾ, ਖੇਤੀਬਾੜੀ ਭੂਗੋਲ ਦਾ ਅਰਥ ਕੀ ਹੈ? ਸੋ ਖੇਤੀਬਾੜੀ ਭੂਗੋਲ ਖੇਤੀ ਪ੍ਰਣਾਲੀਆਂ, ਫਸਲਾਂ ਦੀ ਉਗਾਈ ਅਤੇ ਉਹਨਾਂ ਦੀਆਂ ਖੇਤਰੀ ਵਿਸ਼ੇਸ਼ਤਾਵਾਂ ਦਾ ਅਧਿਐਨ ਕਰਦਾ ਹੈ। ਇਸ ਵਿੱਚ ਵਾਤਾਵਰਨ ਅਤੇ ਖੇਤੀ ਦੇ ਆਪਸੀ ਸੰਬੰਧਾਂ ਨੂੰ ਸਮਝਾਇਆ ਜਾਂਦਾ ਹੈ। ਫਿਰ ਅੱਜ ਤੁਹਾਡਾ 21ਵਾਂ ਕੁਐਸਚਨ, ਜਨਸੰਖਿਆ ਵਾਧੇ ਦੇ ਦੋ ਕਾਰਨ ਦੱਸੋ। ਸੋ ਜਨਸੰਖਿਆ ਵਧਣ ਦੇ ਕਾਰਨਾਂ ਵਿੱਚ ਮੌਤ ਦਰ ਘਟਣਾ, ਚੰਗੀਆਂ ਸਿਹਤ ਸੇਵਾਵਾਂ, ਜਨਮ ਦਰ ਵੱਧ ਹੋਣਾ ਅਤੇ ਭੋਜਨ ਉਤਪਾਦਨ ਵਿੱਚ ਸੁਧਾਰ ਸ਼ਾਮਲ ਹਨ। ਤੇ ਨੈਕਸਟ ਆ ਜੋ 22ਵਾਂ, ਖਣਿਜ ਸੰਸਾਧਨਾਂ ਦੇ ਦੋ ਉਦਾਹਰਨ ਦਿਓ। ਸੋ ਧਰਤੀ ਵਿੱਚ ਲੋਹਾ ਅਤੇ ਕੋਲਾ ਮਹੱਤਵਪੂਰਨ ਖਣਿਜ ਸੰਸਾਧਨ ਹਨ। ਇਹ ਮਨੁੱਖੀ ਉਦਯੋਗਿਕ ਵਿਕਾਸ ਅਤੇ ਊਰਜਾ ਉਤਪਾਦਨ ਲਈ ਬਹੁਤ ਜ਼ਰੂਰੀ ਹੈ। ਤੇ ਨੈਕਸਟ ਅੱਜ ਤੁਹਾਡਾ ਭਾਗ ਸੀ, 4 ਅੰਕਾਂ ਵਾਲੇ ਪ੍ਰਸ਼ਨ ਨੇ ਗਏ, ਟੋਟਲ 5 ਕੁਐਸਚਨ ਨੇ। ਸਭ ਤੋਂ ਪਹਿਲਾਂ ਜੀ, ਮਨੁੱਖੀ ਸਮਾਜ ਦੇ ਮੁੱਖ ਪੜਾਆਂ ਦੀ ਵਿਆਖਿਆ ਕਰੋ। ਸੋ 23ਵੇਂ ਕੁਐਸਚਨ ਦਾ ਆਨਸਰ ਹੈਗਾ, ਮਨੁੱਖੀ ਸਮਾਜ ਦਾ ਵਿਕਾਸ ਕਈ ਪੜਾਵਾਂ ਵਿੱਚ ਹੋਇਆ। ਸਭ ਤੋਂ ਪਹਿਲਾਂ ਸ਼ਿਕਾਰੀ ਸੰਗ੍ਰਹਿਕ ਪੜਾਅ ਸੀ, ਜਿੱਥੇ ਮਨੁੱਖ ਜੰਗਲਾਂ ਵਿੱਚ ਰਹਿੰਦਾ ਤੇ ਜੰਗਲੀ ਫਲ, ਫੂਲ ਤੇ ਜਾਨਵਰਾਂ ਦਾ ਸ਼ਿਕਾਰ ਕਰਦਾ ਸੀ। ਇਸ ਤੋਂ ਬਾਅਦ ਪਸ਼ੂ ਪਾਲਣ ਅਤੇ ਖੇਤੀਬਾੜੀ ਦਾ ਪੜਾਅ ਆਇਆ, ਜਦੋਂ ਮਨੁੱਖ ਨੇ ਜ਼ਮੀਨ ਦੀ ਖੇਤੀ ਕਰਨੀ ਅਤੇ ਪਸ਼ੂ ਪਾਲਣ ਸ਼ੁਰੂ ਕੀਤਾ। ਉਦਯੋਗਿਕ ਯੁੱਗ ਵਿੱਚ ਮਸ਼ੀਨਾਂ ਨੇ ਉਤਪਾਦਨ ਤੇ ਜੀਵਨ ਢੰਗ ਬਦਲੇ। ਆਖਰੀ ਪੜਾਅ ਵਿੱਚ ਸੂਚਨਾ ਅਤੇ ਤਕਨਾਲੋਜੀ ਦਾ ਯੁੱਗ ਆਇਆ, ਜਿਸ ਨਾਲ ਸੰਚਾਰ ਤੇ ਗਿਆਨ ਦੇ ਖੇਤਰਾਂ ਵਿੱਚ ਕ੍ਰਾਂਤੀ ਹੋਈ।
ਸੋ ਤਿੰਨ ਯੁੱਗ ਆਏ ਸੀਗੇ। ਸਭ ਤੋਂ ਪਹਿਲਾਂ ਦਿੱਤਾ ਪਿਆ ਗਾ ਮਨੁੱਖੀ ਵਿਕਾਸ ਦਾ ਸੰਗ੍ਰਹਿਕ ਪੜਾਅ ਸੀਗਾ, ਦੂਜਾ ਫਿਰ ਖੇਤੀਬਾੜੀ ਦਾ ਪੜਾਅ, ਫਿਰ ਤੀਜਾ ਉਦਯੋਗਿਕ ਯੁੱਗ ਤੇ ਚੌਥਾ ਜਿਹੜਾ ਆਖਰੀ ਪੜਾਅ ਸੀਗਾ ਸੂਚਨਾ ਤੇ ਟੈਕਨੋਲੋਜੀ ਦਾ। ਤੇ ਨੈਕਸਟ ਆ ਜਾਊਗਾ ਟੈਕਨੋਲੋਜੀ। 24ਵਾਂ ਕੁਐਸਚਨ, ਆਬਾਦੀ ਸੰਘਣਾਪਣ ਅਤੇ ਵਿਕਾਸ ਵਿੱਚ ਅੰਤਰ। ਆਬਾਦੀ ਸੰਘਣਾਪਣ ਕਿਸੇ ਖੇਤਰ ਵਿੱਚ ਪ੍ਰਤੀ ਵਰਗ ਕਿਲੋਮੀਟਰ ਲੋਕਾਂ ਦੀ ਗਿਣਤੀ ਨੂੰ ਦੱਸਦਾ ਹੈ। ਇਹ ਕਿਸੇ ਖੇਤਰ ਦੀ ਜ਼ਮੀਨ ਉਪਯੋਗਤਾ ਅਤੇ ਬਸਤੀ ਦੇ ਪੱਧਰ ਨੂੰ ਦਰਸਾਉਂਦਾ ਹੈ। ਦੂਜੇ ਪਾਸੇ ਆਬਾਦੀ ਵਿਕਾਸ ਕਿਸੇ ਖੇਤਰ ਵਿੱਚ ਸਮੇਂ ਦੇ ਨਾਲ ਜਨਸੰਖਿਆ ਦੇ ਵਾਧੇ ਜਾਂ ਘਾਟੇ ਨੂੰ ਦਰਸਾਉਂਦਾ ਹੈ। ਇਹ ਵਾਧਾ ਜਨਮ ਦਰ, ਮੌਤ ਦਰ ਅਤੇ ਆਵਾਜਾਈ ਦੇ ਕਾਰਨ ਹੁੰਦਾ ਹੈ। ਇਸ ਤਰ੍ਹਾਂ ਦੋਵੇਂ ਸ਼ਬਦ ਜਨਸੰਖਿਆ ਦੇ ਵੱਖ-ਵੱਖ ਪੱਖਾਂ ਨੂੰ ਸਮਝਾਉਂਦੇ ਹਨ। ਨੈਕਸਟ ਹੈ ਤੁਹਾਡਾ 25ਵਾਂ ਕੁਐਸਚਨ, ਆਰਥਿਕ ਗਤੀਵਿਧੀਆਂ ਦੇ ਪ੍ਰਕਾਰ ਹਨ। ਆਰਥਿਕ ਗਤੀਵਿਧੀਆਂ ਉਹ ਕਾਰਜ ਹਨ ਜਿਨ੍ਹਾਂ ਨਾਲ ਮਨੁੱਖ ਆਪਣੀ ਜ਼ਿੰਦਗੀ ਲਈ ਸਰੋਤ ਪ੍ਰਾਪਤ ਕਰਦਾ ਹੈ। ਇਹਨਾਂ ਵਿੱਚ ਮੁੱਖ ਤੌਰ 'ਤੇ ਖੇਤੀਬਾੜੀ ਗਤੀਵਿਧੀਆਂ ਆਉਂਦੀਆਂ ਹਨ। ਸੋ ਆਰਥਿਕ ਗਤੀਵਿਧੀਆਂ ਉਹ ਹੁੰਦੀਆਂ ਨੇ ਜਿਨ੍ਹਾਂ 'ਚ ਆਪਾਂ ਮਨੁੱਖ ਪੈਸਾ ਕਮਾਉਂਦਾ ਹੁੰਦਾ। ਠੀਕ ਹੈ, ਇੱਥੇ ਦਿੱਤਾ ਹੋਇਆ ਖੇਤੀਬਾੜੀ ਗਤੀਵਿਧੀਆਂ ਜਿਹੜੀਆਂ ਖੇਤੀ ਤੇ ਪਸ਼ੂ ਪਾਲਣ ਨਾਲ ਸੰਬੰਧਿਤ, ਉਦਯੋਗਿਕ ਗਤੀਵਿਧੀਆਂ ਮਸ਼ੀਨਾਂ ਅਤੇ ਉਦਯੋਗਾਂ ਨਾਲ ਸੰਬੰਧਿਤ ਹਨ। ਵਪਾਰ ਤੇ ਸੇਵਾਵਾਂ ਜਿਵੇਂ ਬੈਂਕਿੰਗ, ਆਵਾਜਾਈ ਤੇ ਸੰਚਾਰ। ਆਵਾਜਾਈ ਤੇ ਸੰਚਾਰ ਵੀ ਆਰਥਿਕ ਜੀਵਨ ਦਾ ਹਿੱਸਾ ਹਨ। ਅੱਜ ਆਧੁਨਿਕ ਯੁੱਗ ਵਿੱਚ ਗਿਆਨ ਆਧਾਰਿਤ ਗਤੀਵਿਧੀਆਂ ਜਿਵੇਂ ਸੂਚਨਾ ਟੈਕਨੋਲੋਜੀ ਵੀ ਬਹੁਤ ਮਹੱਤਵਪੂਰਨ ਬਣ ਚੁੱਕੀਆਂ ਨੇ। ਫਿਰ ਤੁਹਾਡਾ ਖੇਤੀਬਾੜੀ ਦੇ ਵਿਕਾਸ ਦੇ ਕਾਰਕ। ਸੋ ਖੇਤੀਬਾੜੀ ਦੇ ਵਿਕਾਸ ਦੇ ਕਾਰਕ। ਖੇਤੀਬਾੜੀ ਦੇ ਵਿਕਾਸ ਨੂੰ ਕਈ ਕੁਦਰਤੀ ਅਤੇ ਮਨੁੱਖੀ ਕਾਰਕ ਪ੍ਰਭਾਵਿਤ ਕਰਦੇ ਹਨ। ਕੁਦਰਤੀ ਕਾਰਕ ਜਿਵੇਂ ਜਲਵਾਯੂ, ਵਰਖਾ, ਮਿੱਟੀ ਅਤੇ ਜਲ ਸਰੋਤ ਸ਼ਾਮਲ ਹਨ। ਜਿੱਥੇ ਮਿੱਟੀ ਉਪਜਾਊ, ਉੱਥੇ ਜਲ ਸਿੰਚਾਈ ਦੀ ਸੁਵਿਧਾ, ਉੱਥੇ ਖੇਤੀ ਵਧੀਆ ਹੁੰਦੀ ਹੈ। ਮਨੁੱਖੀ ਕਾਰਕਾਂ ਵਿੱਚ ਵਿਗਿਆਨਕ ਟੈਕਨੋਲੋਜੀ, ਆਧੁਨਿਕ ਖੇਤੀ ਦੇ ਯੰਤਰ ਅਤੇ ਸਰਕਾਰ ਨੀਤੀਆਂ ਸ਼ਾਮਲ ਹਨ। ਖੇਤੀਬਾੜੀ ਦੇ ਵਿਕਾਸ ਨਾਲ ਦੇਸ਼ ਦੀ ਅਰਥ ਵਿਵਸਥਾ ਅਤੇ ਲੋਕਾਂ ਦਾ ਜੀਵਨ ਸਤਰ ਉੱਚਾ ਹੁੰਦਾ ਹੈ। 27ਵਾਂ, ਮਨੁੱਖ ਅਤੇ ਵਾਤਾਵਰਨ ਦੇ ਸੰਬੰਧ। ਮਨੁੱਖ ਅਤੇ ਵਾਤਾਵਰਨ ਹਮੇਸ਼ਾ ਇੱਕ ਦੂਜੇ ਨਾਲ ਜੁੜੇ ਰਹੇ ਹਨ। ਪਹਿਲਾਂ ਮਨੁੱਖ ਵਾਤਾਵਰਨ 'ਤੇ ਪੂਰੀ ਤਰ੍ਹਾਂ ਨਿਰਭਰ ਸੀ ਅਤੇ ਕੁਦਰਤੀ ਸਰੋਤਾਂ ਨੂੰ ਬਿਨਾਂ ਬਦਲਾਅ ਵਰਤਦਾ ਸੀ। ਜਿਵੇਂ ਜਿਵੇਂ ਵਿਗਿਆਨਕ ਵਿਕਾਸ ਹੋਇਆ, ਮਨੁੱਖ ਨੇ ਵਾਤਾਵਰਨ 'ਤੇ ਆਪਣਾ ਪ੍ਰਭਾਵ ਵਧਾਇਆ ਅਤੇ ਇਸ ਨੂੰ ਆਪਣੇ ਅਨੁਕੂਲ ਬਣਾਉਣ ਲੱਗ ਪਿਆ। ਪਰੰਤੂ ਉਦਯੋਗੀਕਰਨ ਅਤੇ ਸ਼ਹਿਰੀਕਰਨ ਨਾਲ ਵਾਤਾਵਰਨ ਪ੍ਰਦੂਸ਼ਿਤ ਹੋ ਗਿਆ। ਇਸ ਲਈ ਅੱਜ ਦੇ ਯੁੱਗ ਵਿੱਚ ਮਨੁੱਖ ਲਈ ਜ਼ਰੂਰੀ ਹੈ ਕਿ ਉਹ ਕੁਦਰਤੀ ਵਾਤਾਵਰਨ ਦੀ ਸੰਭਾਲ ਕਰੇ ਤਾਂ ਜੋ ਸੰਤੁਲਨ ਬਣਿਆ ਰਹੇ। ਸੋ ਆਹ 6 ਮਾਰਕਸ ਵਾਲੇ ਤੁਹਾਡੇ ਕੁਐਸਚਨ, ਜੇਕਰ ਤੁਸੀਂ ਸਕਰੀਨਸ਼ਾਟ ਲੈਣਾ, ਸਕਰੀਨਸ਼ਾਟ ਲੈ ਸਕਦੇ ਹੋ ਇਹਨਾਂ ਦੀ। ਸੋ ਇਹ ਆਪਾਂ WhatsApp 'ਤੇ ਅਪਲੋਡ ਕਰ ਦਾਂਗੇ ਸਕਰੀਨਸ਼ਾਟ ਇਸ ਦਾ, ਤੇ PDF ਵੀ ਕੋਸ਼ਿਸ਼ ਕਰਾਂਗੇ ਅਪਲੋਡ ਕਰਨ ਦੀ। ਸੋ ਥੋੜ੍ਹੀ ਜਿਹੀ ਹੁਣ ਆਪਾਂ ਨੂੰ PDF upload ਕਰਨ ਦੇ ਵਿੱਚ ਦਿੱਕਤ ਆ ਰਹੀ ਹੈਗੀ WhatsApp 'ਤੇ। ਸੋ ਆਪਾਂ ਇਹ ਅਪਲੋਡ ਕਰ ਦਾਂਗੇ। ਬਾਕੀ ਆਹ ਕੁਐਸਚਨ ਜਿਨ੍ਹਾਂ ਦਾ ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਸੋ ਇਸ ਤਰ੍ਹਾਂ ਇਹ ਜਿਹੜਾ ਕੁਐਸਚਨ ਪੇਪਰ ਆ ਤੁਹਾਡਾ ਇੰਪੋਰਟੈਂਟ ਕੁਐਸਚਨ ਪੇਪਰ ਆ। ਸੋ ਆਪਾਂ ਇੱਕ ਵਾਰ ਇਸ ਦੀ ਤਿਆਰੀ ਜ਼ਰੂਰ ਕਰ ਲਿਓ ਤੁਸੀਂ।